ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਪਿੰਡ ਢੱਕ ਮਾਜਰਾ ਵਿੱਚ ਚੋਰਾਂ ਦਾ ਕਹਿਰ। ਬੀਤੀ ਰਾਤ ਮੋਟਰਾਂ ਜੋ ਖੇਤਾਂ ਦੇ ਵਿੱਚ ਸਨ, ਉਹਨਾਂ ਦੇ ਟਰਾਂਸਫਾਰਮਰ ਨੂੰ ਚੋਰਾਂ ਵੱਲੋਂ ਖੋਲ੍ਹਿਆ ਗਿਆ। ਸ਼ਰੇਆਮ ਦਿਨ ਦਿਹਾੜੇ ਹੁੰਦੀਆਂ ਨੇ ਇਲਾਕੇ ਵਿੱਚ ਚੋਰੀਆਂ। ਇਸੇ ਹੀ ਕੜੀ ਦੌਰਾਨ ਕੁਝ ਦਿਨ ਪਹਿਲਾਂ ਸ਼ੋਕਰਾਂ ਵਿੱਚ ਵੀ ਚਾਰ ਟਰਾਂਸਫਾਰਮ ਖੋਲ੍ਹੇ ਸਨ ਅਤੇ ਚਾਰ ਦਰਬਾਰਾਂ ਤੋਂ ਗੱਲੇ ਤੋੜ ਕੇ ਮਾਇਆ ਚੋਰੀ ਕੀਤੀ ਗਈ ਸੀ। ਇਸੇ ਹੀ ਤਰੀਕੇ ਨਾਲ ਬੀਤੀ ਰਾਤ ਇੱਕ ਮੰਡੀ ਦਾ ਟਰਾਂਸਫਾਰਮ ਜੋ ਰੋਡ ਦੇ ਉੱਪਰ ਹੀ ਪੈਂਦਾ ਹੈ ਅਤੇ ਪਿੰਡ ਢੱਕ ਮਜਾਰੇ ਦੇ ਬਾਬਾ ਸਿੰਘ ਬਰਿਆਣਾ ਪਰਿਵਾਰ ਦਾ, ਜੋ ਬਹੁਤ ਹੀ ਗਰੀਬ ਪਰਿਵਾਰ ਹੈ, ਬਹੁਤ ਘੱਟ ਜ਼ਮੀਨ ਹੈ, ਖੇਤੀਬਾੜੀ ਕਰਦੇ ਸਨ, ਉਹਨਾਂ ਦਾ ਟਰਾਂਸਫਾਰਮ ਵੀ ਬੀਤੀ ਰਾਤ ਚੋਰਾਂ ਵੱਲੋਂ ਖੋਲ੍ਹਿਆ ਗਿਆ। ਚੋਰਾਂ ਨੂੰ ਨੱਥ ਪਾਉਣ ਵਾਸਤੇ ਪਰਿਵਾਰ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਸੀਸੀਟੀਵੀ ਕੈਮਰੇ ਇਲਾਕੇ ਦੇ ਚੈੱਕ ਕੀਤੇ ਜਾਣ ਅਤੇ ਚੋਰਾਂ ਨੂੰ ਨੱਥ ਪਾਈ ਜਾਵੇ। ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਤੇ ਵੀ ਸਵਾਲ ਉਠਾਉਂਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਸ਼ਰੇਆਮ ਦਿਨ ਦਿਹਾੜੇ ਕਰ ਜਾਂਦੇ ਨੇ ਚੋਰੀਆਂ। ਡਾਕਟਰ ਰਾਣਾ ਅਪਰਾਧੀ, ਪਿੰਡ ਢੱਕ ਮਾਜਰਾ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਆਰਾਮ ਨਾਲ ਚੱਲਦੀ ਆ।
ਇੱਥੇ ਪੂਰੇ ਦੇ ਨਾਲ ਖੜ੍ਹ।
ਚੌਵੀ ਤਰੀਕ ਰਾਤ ਨੂੰ ਸਾਡਾ ਟਰਾਂਸਫਾਰਮ ਖੁੱਲਿਆ, ਇਹ ਤੇ ਚੋਰਾਂ ਨੇ ਵੱਢਿਆ ਜੀ। ਇੱਥੇ ਉਹਨਾਂ ਦੇ ਬਲੇਟ ਵੀ ਪਏ ਆ, ਸਾਰਾ ਕੁਝ ਪਿਆ, ਵਿੱਚ ਤਾਂਬਾ ਕੱਢ ਕੇ ਲੈ ਗਏ ਆ ਉਹ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਕੱਲ ਦੁਪਹਿਰੇ ਪਤਾ ਲੱਗਾ ਜੀ।
ਠੀਕ ਹੈ।
ਹਾਂਜੀ।
ਤੁਸੀਂ ਇਹਦੇ ਬਾਰੇ ਪੁਲਿਸ ਨੂੰ ਸੂਚਨਾ ਦਿੱਤੀ ਆ? ਫੋਨ ਕੀਤਾ ਪੁਲਿਸ ਨੂੰ ਕੋਈ? ਹਾਂਜੀ।
ਹਾਂਜੀ, ਲਸਾੜਾ ਪੁਲਿਸ ਨੂੰ ਅਸੀਂ ਜਾਣਕਾਰੀ ਦੇ ਦਿੱਤੀ ਆ ਜੀ ਉਹ।
ਠੀਕ ਆ।
ਹਾਂਜੀ।
ਕੀ ਚਾਹੁੰਦੇ, ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ?
ਵੀ ਉਹ ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਆ ਵੀ ਚੋਰਾਂ ਨੂੰ ਫੜਿਆ ਜਾਵੇ, ਇਹਨਾਂ ਤੇ ਕਾਬੂ ਕੀਤਾ ਜਾਵੇ ਜਿਹੜੇ ਆਹ ਕੁਛ ਕਰਦੇ ਆ।
ਟਰਾਂਸਫਾਰਮਰ ਰੱਖਿਆ ਜਾਵੇ।
ਟਰਾਂਸਫਾਰਮ ਰੱਖਿਆ ਜਾਵੇ।
ਬਸ ਅਸੀਂ ਇਹੀ ਬੇਨਤੀ ਪ੍ਰਸ਼ਾਸਨ ਨੂੰ ਕਰਦੇ ਆ ਜੀ, ਇਲਾਕੇ ਵਿੱਚ ਗਸ਼ਤ ਵਧਾਈ ਜਾਵੇ, ਚੋਰਾਂ ਦੇ ਨੱਥ ਪਾਈ ਜਾਵੇ।
ਇਹ ਜੀ ਛੋਕਰਾਂ ਤੋਂ ਚਾਰ ਟਰਾਂਸਫਾਰਮਰ ਚੋਰੀ ਹੋਏ ਆ, ਦੋ ਸਾਡੇ ਇੱਥੋਂ ਮਜਾਰੇ ਤੋਂ ਤਾਂ ਮੰਡੀ ਤੋਂ ਹੋ ਗਏ ਆ। ਪੁਲਿਸ ਵਾਲੇ ਨੇ ਢਿੱਲ ਆ ਇਹ, ਠੀਕ ਆ। ਅ- ਅਗਸਤ ਵਧਾਈ ਜਾਵੇ, ਚੋਰਾਂ ਨੂੰ ਫੜਿਆ ਜਾਵੇ, ਠੀਕ ਆ। ਅਸੀਂ ਤਾਂ ਬਹੁਤ ਦੂਰੀ, ਜ਼ਿਮੀਂਦਾਰ ਬਹੁਤ ਔਖੇ ਹੋਏ ਪਏ ਆ। ਮਹਾਰਾਜ, ਕੈਮਰੇ ਹਰੇਕ ਪਿੰਡ ਲੱਗੇ ਹੋ ਆ, ਇਹ ਬੇਨਤੀ ਕਰਕੇ ਚੋਰਾਂ ਨੂੰ ਫੜਿਆ ਜਾਵੇ। ਦੋ ਦੋ ਕੇ ਸਾਡੇ ਕੋਲ ਜ਼ਮੀਨ ਦੇ ਆ, ਫਸਲ ਸਾਡੀ ਹੁੰਦੀ ਨਹੀਂ, ਫਸਲ ਦੀ ਮਾਰਕੀਟ ਹੈ ਨਹੀਂ, ਠੀਕ ਆ। ਚੋਰਾਂ ਨੂੰ ਫੜਿਆ ਜਾਵੇ, ਸਾਡਾ ਕ- ਕੋ- ਕਾਨੂੰਨ ਸਹੀ ਹੋ ਜਾਵੇ।
ਜਾਵੇ।
ਇਨਸਾਫ ਦਵਾਇਆ ਜਾਵੇ ਸਾਨੂੰ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।